ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅਸੀਂ Sarhand ਖੜੇ ਹਾਂ ਕੋਲੇ, ਸ਼ਾਇਦ ਨੀਲੋ ਪੁਲ ਕਹਿੰਦੇ ਆ। ਇੱਥੇ ਨਾ ਨਹਿਰ 'ਚ ਬਣਿਆ ਹੋਇਆ ਸੀ ਪੰਜਾਬ ਟੂਰਿਜ਼ਮ Restorent, ਠੀਕ ਹੈ ਜੀ। ਠੇਕੇ ਤੇ ਚੜ੍ਹਦਾ ਹੁੰਦਾ ਸੀ ਇਹ, ਤੇ ਕਿਸੇ ਸਮੇਂ ਆ ਇਹਦਾ ਰਸਤਾ ਸੀ, ਵੇਟ ਕਰਨੀ ਪੈਂਦੀ ਸੀ ਉੱਥੇ ਜਾਣ ਨੂੰ। ਇੰਨੇ ਸੈਲਾਨੀ ਆਉਂਦੇ ਦੂਰੋਂ ਦੂਰੋਂ ਤੇ ਸ਼ੌਂਕੀ ਆ, ਠੀਕ ਹੈ। ਉੱਤੇ ਇਹ ਹਿਲਦਾ ਮਹਿਸੂਸ ਹੁੰਦਾ ਬੰਦੇ ਨੂੰ, ਐ ਨਜ਼ਾਰਾ ਆ ਜਾਂਦਾ। ਤੇ ਆਹ ਇਹਦਾ ਰਸਤਾ ਸੀਗਾ, ਇੱਥੋਂ ਦੀ ਜਾਂਦੇ ਹਨਾ। ਤੇ ਇੱਧਰ ਇਹਨਾਂ ਦਾ ਖਾਣਾ ਦਾਣਾ ਬਣਦਾ ਸੀ, ਸਾਰਾ ਸਿਸਟਮ। ਇੱਥੇ ਰੂਮ ਵੀ ਦਿੱਤੇ ਜਾਂਦੇ ਸੀ। ਪਰ ਕਈ ਵਾਰੀ ਤਰੱਕੀ, ਜ਼ਿਆਦਾ ਤਰੱਕੀ ਕਿਵੇਂ ਡਿੱਕਾ ਬਣ ਜਾਂਦੀ ਆ ਹਨਾ। ਜ਼ਿਆਦਾ ਤਰੱਕੀ ਇਹ ਚੀਜ਼ ਨੂੰ, ਐਡੀ ਘੈਂਟ ਚੀਜ਼ ਸੀ ਹਨਾ, ਦੂਰੋਂ ਦੂਰੋਂ ਲੋਕ ਆਉਂਦੇ ਸੀ, ਪਾਰਟੀਆਂ ਕਰਦੇ, ਖਾਂਦੇ ਇੱਥੇ। ਤੇ ਆਹ ਜਦੋਂ ਪੁਲ ਬਣ ਗਿਆ, ਠੀਕ ਆ ਜੀ, ਉੱਚਾ ਪੁਲ ਬਣ ਗਿਆ, ਤੇ ਇਹਦੇ ਰਸਤੇ ਬੰਦ ਹੋ ਗਏ, ਇਹਨੂੰ ਕੋਈ ਠੇਕੇ ਤੇ ਲੈਣੋਂ ਹਟ ਗਏ, ਠੀਕ ਹੈ ਜੀ। ਹੁਣ ਇਹ ਬੰਦ ਪਿਆ, ਇੱਧਰ ਤੁਹਾਨੂੰ ਲ- ਦਿਖਾ ਦਿੰਦਾ, ਤਾਲਾ ਲੱਗਿਆ ਹੋਇਆ। ਤੇ ਉਹ ਸਮੇਂ ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਬਣਾ ਕੇ ਉਹ ਐਂਗਲਾਂ ਲਾਈਆਂ ਹੋਈਆਂ ਸੀ ਹਨਾ। ਤੇ ਆਹ ਦੇਖੋ ਹੁਣ ਇਹ ਰਸਤੇ ਬੰਦ ਪਏ ਆ, ਪਰ ਇਹ ਦੇਖੋ ਖਜੂਰਾਂ ਖਜੂਰਾਂ ਲਾਈਆਂ ਸੀ, ਪੂਰਾ ਘੈਂਟ ਗੱਲਬਾਤ ਸੀ। ਤੇ ਹੁਣ ਆਹ ਦੇਖੋ ਇਹਨੂੰ ਜਿੰਦਾ ਲੱਗਿਆ ਪਿਆ, ਆਹ ਜਿਹੜਾ ਰਸਤਾ ਸੀ, ਠੀਕ ਹੈ ਜੀ, ਇਹਨੂੰ ਜਿੰਦਾ ਲੱਗਿਆ ਪਿਆ। ਤੇ ਆਹ ਢੋਲਾਂ ਇਹਦੇ ਉੱਤੇ ਇਹ ਊਂ ਪਿਆ ਕਿਸ਼ਤੀ ਵਾਂਗੂ। ਤੇ ਬਹੁਤ ਕਹਿੰਦੇ ਲੋਕ ਇੱਥੇ ਆਉਂਦੇ ਸੀ ਤੇ ਵਾਰੀ ਨਹੀਂ ਸੀ ਆਉਂਦੀ, ਮੰਨ ਲਓ ਵੇਟ ਕਰਨੀ ਪੈਂਦੀ, ਮੂਹਰੇ ਜਗ੍ਹਾ ਨਾ ਮਿਲਣੀ ਤਾਂ ਇੱਥੇ ਖੜ੍ਹ ਜਾਂਦੇ ਲੋਕ ਗੇਟ ਤੇ। ਤੇ ਹੁਣ ਇਹਦਾ ਜਿਹੜਾ ਪੁਲ ਦਾ ਪੁਲ ਕਾਰਨ ਬੰਦ ਪਿਆ, ਇਹ ਠੇਕੇ ਤੇ ਚੜ੍ਹਨੋਂ ਹਟ ਗਿਆ। ਤੇ ਇੱਥੇ ਬਾਈ Gotakhor ਵੀ ਬੈਠੇ ਆ, ਤੁਹਾਨੂੰ ਉਹ ਵੀ ਦਿਖਾਉਣਾ ਸਿਸਟਮ। ਆਹ ਦੇਖੋ ਪਾਣੀ, ਡਰ ਲੱਗਦਾ। ਤੇ ਇਹ ਆ ਬਾਈ Gotakhor. ਆਹ ਪਏ ਇਹਨਾਂ ਦੇ ਸਿਲੰਡਰ, ਸਿਲੰਡਰ ਲਾ ਕੇ ਥੱਲੇ ਇਹ ਮਾਰਦੇ ਚੁੰਬੀ।
ਅਸੀਂ ਨਾਲ ਮਾਰਦੇ ਵੀ ਚੁੰਨੀ ਕੀ ਤਰ੍ਹਾਂ ਦੇ।
ਤੇ ਇਹ ਕਹਿੰਦਾ ਖਾਜਾ ਬਲੀ ਸਾਨੂੰ ਬਹੁਤ ਕੁਝ ਦਿੰਦਾ। ਆਹ ਦੇਖੋ ਪੈਸੇ ਦਿੰਦਾ ਵਿੱਚੋਂ, ਉਹ ਚੀਜ਼ਾਂ ਨਿਕਲਦੀਆਂ, ਠੀਕ ਹੈ।
ਮੈਂ ਕਿਹਾ ਜੀ ਮੁਸਤੀ ਵਾਲੇ ਦੇਸੀ ਮੇਰੀ ਹਰੀ ਕਰਨੀ ਹੈ ਵਿੱਚੋਂ ਜੋ।
ਤੇ ਆਹ ਜਿਵੇਂ ਘੜੀਆਂ, ਮੋਬਾਇਲ, ਹੋਰ ਸਮਾਨ, ਉਹ ਸਾਰਾ ਇਹ ਕੱਢ ਲੈਂਦੇ ਆ ਮਿਹਨਤ ਨਾਲ ਹਨਾ।
ਮੈਂ ਕਿਹਾ ਇੰਨੋ ਨੀਚੇ ਜੋ ਤੰਨੇ ਕਹਾਣੀ ਨਹੀਂ।
ਦੇਖੋ ਬਾਈ, ਚੁੰਬੀ ਮਾਰ ਜਾਂਦੇ ਹੋ ਸਿਲੰਡਰ ਲਾ ਕੇ ਹੈਂ?
ਹਾਂਜੀ ਵੀਰ ਜੀ, ਗੋਤੇ ਮਾਰ Gotakhor ਗੋਤੇ ਮਾਰ।
ਕੀ ਨਾਮ ਹੈ ਤੁਹਾਡਾ?
ਮੇਰਾ ਸੋਨੂ Gotakhor ਆ।
ਸੋਨੂੰ, ਇੱਥੇ ਹੁੰਦੇ ਹੋ ਪੱਕਾ?
ਹਾਂ, ਇੱਥੇ ਹੀ ਹੁੰਦਾ ਭਾਈ।
ਅੱਛਾ, ਕਈ ਵਾਰੀ ਕ- ਬੰਦੇ ਬੰਦੇ ਵੀ
ਬੰਦੇ ਬੁੰਦੇ ਵੀਰ ਜੀ, ਜਿਵੇਂ ਲੈਡੀਜ਼ ਕਰੀ ਜਾਂਦੀ, ਆਪਾਂ ਕੱਢ ਲੈਂਦੇ ਆ। ਗੱਡੀ ਹੋ ਗਈ, ਮੋਟਰਸਾਈਕਲ ਹੋ ਗਈ, ਕੋਈ ਵੀ ਵਾਹਨ ਹੋ ਗਿਆ, ਅਸੀਂ ਕੱਢ ਦਿੰਦੇ ਆ ਬਾਈ।
ਹਾਂ ਕੱਢ ਦਿੰਦੇ ਹੋ।
ਹਾਂ।
ਆਹ ਸਿਲੰਡਰ ਤੁਹਾਡੇ ਤੁਹਾਡੇ ਕੋਲ ਸਾਰਾ ਸਮਾਨ ਆ?
ਆਹ ਸਿਲੰਡਰ ਪਿਆ, ਹਾਂ, ਸਾਰਾ ਕੁਝ ਆਪਣਾ ਹੀ ਆ, ਕੋਈ ਸਰਕਾਰੀ ਨਹੀਂ, ਪ੍ਰਾਈਵੇਟ ਕੰਮ ਆ।
ਠੀਕ ਹੈ। ਤੇ ਆਹ ਤੁਸੀਂ ਆਪਦੀ ਮਿਹਨਤ ਨਾਲ ਜਦੋਂ ਚੁੰਬੀ ਮਾਰਦੇ ਹੋ, ਆਹ ਕੱਢ ਲਿਆਉਣੇ ਹੋ। ਇਹ ਕਿਵੇਂ ਚੁੰਬਕ ਨਾਲ ਲਿਆਉਣੇ ਹੋ ਬਾਈ, ਕਿ ਕਾਹਦੇ?
ਹਾਂ ਹਾਂ ਜੀ, ਮੈਂ ਇਹ ਚੁੰਮਕ ਨਾਲ ਨਹੀਂ ਵੀ, ਅਸੀਂ ਥੱਲੇ ਜਾਂਦੇ ਆ, ਥੱਲੇ ਜਾ ਕੇ ਕੱਢਦੇ ਆ।
ਥੱਲੇ ਦਿਸ ਜਾਂਦੇ ਆ?
ਹਾਂ, ਥੱਲੇ ਦਿਖਦਾ ਸਾਰਾ ਕੁਝ।
ਅੱਛਾ, ਸਾਰਾ ਕੁਝ ਦਿਖਦਾ ਉੱਥੇ। ਫਿਰ ਇਹ ਕੰਮ ਕਾਹਦੇ ਚ ਪਾ ਲੈਣੇ ਫਿਰ ਇੰਨੇ ਐ ਮੁੱਠੀ ਚ ਤਾਂ ਨਾਲ ਕੀ?
ਹਾਂ। ਆ ਸਾਡੇ ਕੋਲ ਨਾ ਇੱਕ ਪਲਾਨ ਹੁੰਦੀ ਹੈ ਭਾਜੀ, ਪੂਰਾ ਡਰੈਸ ਹੁੰਦਾ, ਵਰਦੀ ਹੁੰਦੀ ਹੈ, ਉਹਦੇ ਉੱਪਰ ਸੁੱਕ ਲਿਆ।
ਹਾਂ,
ਆ ਦੇਖੋ, ਸੋਨੇ ਦੀ ਵਾਲੀ ਆ ਇਹ।
ਸਿਉਣੇ ਦੀ ਬਾਲੀ, ਠੀਕ ਹੈ।
ਹਾਂ,
ਸਿਉਣਾ ਵੀ ਮਿਲ ਜਾਂਦਾ।
ਸੋਨਾ ਚਾਂਦੀ ਜੋ ਮੁਕੱਦਰਾਂ ਚ ਹੋਇਆ ਚਾਂਦੀ ਆ।
ਠੀਕ ਹੈ, ਇਹ ਚਾਂਦੀ ਹੈ।
ਆ ਮੈਟਲ ਆ ਚਾਂਦੀ ਦਾ ਉਹ ਆ, ਠੀਕ ਹੈ ਨਾ।
ਹਾਂ ਠੀਕ ਹੈ। ਇਹ ਫਿਰ ਕਦੋਂ ਮਾਰਦੇ ਚੁੰਬੀ? ਰੋਜ਼ ਹੀ ਮਾਰਦੇ ਹੋ ਕਦੇ ਕਦੇ?
ਮੈਂ ਉਹੀ ਤਾਂ ਉਹੀ ਤਾਂ ਇਹ ਭੈਣ ਨੂੰ ਦੱਸਿਆ, ਮੈਂ ਕਿਹਾ ਖਵਾਜਾ ਪੀਰ ਨੇ ਬਹੁਤ ਕੁਛ ਦਿੱਤਾ ਹੋਇਆ।
ਠੀਕ ਹੈ।
ਹੋਰ
ਇਹ ਕਿਵੇਂ ਆਈ ਸੀ ਬਾਈ?
ਹੈਂ,
ਇਹ ਕਿਵੇਂ ਆਈ ਸੀ?
ਇਹ ਤਾਂ ਬਸ ਵੈਸੀ ਐ ਸੀ, ਗੱਡੀ ਫਸ ਗਈ ਸੀ, ਚੱਕਾ ਇੱਥੋਂ ਕੱਟਦਾ ਸੀ, ਚੱਕਾ ਫਸ ਗਿਆ ਸੀ ਗੱਡੀ ਦਾ ਟੋਏ 'ਚ, ਉਹ ਕੱਟਦਾ ਸੀ ਬਸ।
ਅੱਛਾ ਬਾਈ, ਹੈਂ? ਅੱਛਾ, ਕਿੱਥੇ ਫਸ ਗਈ?
ਆਹ ਪਰਲੀ ਸਾਈਡ ਨਾਲ ਹੀ ਇੰਨਾ ਇਹ ਚੱਕਾ ਫਸ ਗਿਆ ਸੀ, ਜਿਵੇਂ ਗਾਰਾਂ ਹੋ ਜਾਂਦਾ ਮੀਂਹ ਮੂੰਹ ਪੈ ਗਿਆ ਬਸ ਉਹਦੇ 'ਚ।
ਅੱਛਾ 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 ਅੱਛਾ, ਠੀਕ ਹੈ। ਹਾਂ ਠੀਕ ਹੈ। ਇੱਥੇ ਹੁੰਦੇ ਹੋ ਪੱਕਿਆ ਤੁਸੀਂ, ਹੈਂ?
ਹਾਂ,
ਠੀਕ। ਬਾਈ ਇਹ ਕਿੰਨਾ ਟਾਈਮ ਹੋ ਗਿਆ ਬੰਦ ਹੋਏ ਨੂੰ ਆ Restorent?
ਇਹ ਵੀਰੇ ਦੋ ਹਜ਼ਾਰ ਸਤਾਰਾਂ ਚ ਬੰਦ ਹੋਇਆ।
ਸਤਾਰਾਂ ਚ ਬੰਦ ਹੋ ਗਿਆ ਸੀ।
ਹਾਂ,
ਇਹ ਪੁਲ ਦਾ ਕਾਰਨ ਹੀ,
ਪੁਲ ਦੇ ਮਾਰਕੀਟ ਖਤਮ ਕਰਤੀ ਹੈ।
ਪੁਲ ਨੇ ਮਾਰਕੀਟ ਖਤਮ ਕਰਤੀ ਹੈ ਨਾ। ਤਰੱਕੀ ਕਈ ਵਾਰੀ ਆਏ ਵੀ ਨੁਕਸਾਨ ਵੀ ਕਰ ਦਿੰਦੇ।
ਪੁਲ ਪੁਲ ਤੇ ਕੋਈ ਦਿਖਦਾ ਹੀ ਨਹੀਂ ਬਾਈ।
ਇੱਥੇ ਬਹੁਤ ਭੀੜ, ਬਹੁਤ ਆਉਂਦੇ ਸੀ ਲੋਕ
ਉਰੇ ਤਾਂ ਵੀਰੇ ਬਾਹਰਲੇ ਮੁਲਕ ਤੱਕ ਬੰਦੇ ਆਉਂਦੇ ਸੀ ਜਦ ਇਹ ਚੱਲਦਾ ਸੀ।
ਬਾਹਰਲੇ ਮੁਲਕ ਤੋਂ ਵੀ।
ਹਾਂ, ਅੰਗਰੇਜ਼, ਨੇਪਾਲੀ, ਰੂਸ, ਪਤਾ ਨਹੀਂ ਕਿਹੜੀ ਕਿਹੜੀ ਦੁਨੀਆ ਦੇਖਣ ਨੂੰ ਮਿਲਦੀ ਸੀ।
ਠੀਕ ਹੈ। ਅੱਛਾ ਠੀਕ ਹੈ।
ਹੁਣ ਤਾਂ ਕੱਖ ਨਹੀਂ ਰਿਹਾ। ਅਗਲਾ ਇੱਕ ਚਾਹ ਪੀਣ ਦੇ ਬਾਰੇ ਚਾਰ ਫੋਟੋ ਖਿੱਚ ਲੈਂਦਾ ਸੀ ਬਈ।
ਅੱਛਾ, ਚਾਹ ਪੀਣ ਆ ਜਾਂਦੇ ਤੇ ਫੋਟੋਆਂ ਫੋਟੋਆਂ ਕਰਦੇ।
ਚਾਹ ਪੀਣ ਦੇ ਬਹਾਨੇ ਚਾਰ ਫੋਟੋ ਖਿੱਚਦੇ, ਨਾਲੇ ਫੈਮਿਲੀ ਇੰਜੋਏ ਹੋ ਜਾਂਦਾ ਸੀ ਬਈ।
ਠੀਕ ਹੈ।
ਹਾਂ, ਖਾਣਾ ਪੀਣਾ ਉਰੇ ਫੁੱਲ।
ਤੇ ਇੱਧਰ ਬਹੁਤ ਵਧੀਆ ਬਣਿਆ ਵੈਸੇ ਨਾ, ਇੱਧਰ ਰੂਮ ਰਾਮ ਵੀ ਦਿੰਦੇ ਸੀ ਨਾ ਇੱਧਰ।
ਇਹ ਭਾਜੀ ਸਾਰੇ ਹੀ ਬੈ ਕੇ ਅੰਦਰ ਖਾਣ ਪੀਣ ਦਾ ਸਿਸਟਮ ਸੀ।
ਠੀਕ ਹੈ,
ਉਹ ਵੀ ਆਪਣਾ ਘੁੰਮਣ ਫਿਰਨ ਦਾ, ਖਾਣ ਪੀਣ ਦਾ ਸਿਸਟਮ ਸੀ, ਏਸੀ ਲੱਗੇ ਹੋਏ ਤੇ ਐਲ ਸੀ ਡੀਆਂ, ਕੁਰਸੀਆਂ, ਹਰੇਕ ਚੀਜ਼ ਦੀ।
ਠੀਕ। ਅੱਛਾ, ਕੁਰਸੀਆਂ, ਐਲ ਸੀ ਡੀ ਸਭ ਕੁਝ ਲੱਗਿਆ ਹੋਇਆ ਸੀ ਤੇ ਹੁਣ ਇਹ ਬੰਦ ਹੋ ਗਿਆ।
ਹਾਂ, ਹੁਣ ਇਹ ਪੁਲ ਨੇ ਮਾਰਕੀਟ ਖਤਮ ਕਰਤੀ ਬਈ।
ਦੇਖੋ ਜੀ। ਤੇ ਹੁਣ ਤਾਂ ਬਈ ਇੱਧਰ ਰਸਤਿਆਂ ਦਾ ਬਹੁਤ ਬੁਰਾ ਹਾਲ। ਅਸੀਂ ਆਏ ਤੁਹਾਨੂੰ ਜਾਂਦੇ ਹੋਏ ਦਿਖਾਵਾਂ। ਬਾਈ ਕਹਿੰਦਾ ਸ਼ਾਮ ਤੱਕ ਅਸੀਂ ਦੋ ਤਿੰਨ ਹਜ਼ਾਰ ਰੁਪਏ ਦਿਹਾੜੀ ਪਾ ਲੈਂਦੇ ਆ। ਜਿਹੜੀ ਆਹ ਚੀਜ਼ ਆ, ਕਹਿੰਦਾ ਇਹ ਬਾਰਾਂ ਸੌ ਰੁਪਏ ਕਿਲੋ ਵਿਕਦਾ, ਆਹ ਪੰਜ ਸੌ ਵਿਕਦਾ, ਆਹ ਡੇਢ ਸੌ, ਤੇ ਢਾਲੇ ਅੱਡ।
ਉਹਨੂੰ ਆਟਾ ਆਟਾ ਦੂਰ ਕਰਦੇ।
ਤੇ ਇੱਕ ਗੱਲ ਬਾਈ ਦੀ ਚੰਗੀ ਲੱਗੀ, ਬਾਈ ਕਹਿੰਦਾ ਜੇ ਕੋਈ ਡੈੱਡ ਬੋਡੀ ਕਢਾਉਣ ਵਾਲਾ ਆਉਂਦਾ ਸੀ ਅੜ ਕੇ ਪੈਸੇ ਨਹੀਂ ਲੈਂਦੇ, ਜਿੰਨੇ ਜੋ ਹੈਗਾ ਦੇ ਦੇ, ਹਨਾ, ਜਿਹੇ ਜਿਹੀ ਕੰਡੀਸ਼ਨ ਹੈ।
ਹਾਂ ਬਈ, ਹਾਂ,
ਐਂ ਨਹੀਂ ਵੀ ਬਾਈ ਇੰਨੇ ਹਜ਼ਾਰ ਲਵਾਂ ਵਿੱਚ ਕਰਦੇ ਹਨਾ ਐ ਬਾਈ।
ਵਿੱਚ ਕਰਦੇ ਆ ਬਈ।
ਤੁਸੀਂ ਨਹੀਂ ਕਰਦੇ, ਤੁਸੀਂ ਤਾਂ ਜਿਹੇ ਜਿਹਾ ਕੋਈ ਦੇ ਦੇ ਤਾਂ ਨਾ ਦੇਵੇ ਤਾਂ ਵੀ ਕੋਈ ਨਹੀਂ।
ਨਾ ਬਈ, ਅਸੀਂ ਤਾਂ ਨਹੀਂ ਕਰਦੇ, ਅਸੀਂ ਆਪਣੀ ਖੁਦ ਦੀ ਮਿਹਨਤ ਕਰ ਲੈਂਦੇ।
ਹਾਂ
ਜਿਹੜੇ ਵਿਚਾਰੇ ਮਿਹਨਤ ਨਹੀਂ ਕਰਦੇ ਉਹ ਲੈਂਦੇ ਆ ਬਈ, ਦਸ ਹਜ਼ਾਰ ਵੀ ਲੈਂਦੇ, ਪੰਦਰਾਂ ਹਜ਼ਾਰ ਵੀ ਲੈਂਦੇ, ਪੰਜ ਹਜ਼ਾਰ ਵੀ ਲੈਂਦੇ ਅਗਲੇ।
ਹਾਂ ਠੀਕ ਹੈ।
ਤੇ ਉਹਨਾਂ ਦਾ ਰੈਗੂਲੇਟਰ ਕੰਮ ਹੈ, ਕਿਉਂ ਤੇਲ ਦਾ ਖਰਚਾ ਵੀ ਹੈ, ਹਰੇਕ ਚੀਜ਼ ਅਗਲੇ ਲੈਂਦੇ ਲੈਂਦੇ ਬਈ ਦਸ ਪੰਜ ਹਜ਼ਾਰ ਰੁਪਏ।
ਹਾਂ ਹੂੰ ਤੁਸੀਂ ਅੜ ਕੇ ਨਹੀਂ ਲੈਂਦੇ, ਜੇ ਕੋਈ ਨਾ ਨਾ ਦੇਣ ਵਾਲਾ ਤਾਂ ਵੀ ਕੋਈ ਨਹੀਂ।
ਹੁਣ ਜੇ ਆਪਾਂ ਬਾਈ, ਜੇ ਜਿਹੜਾ Gotakhor ਹੋਏਗਾ, Nehar 'ਚ ਗੋਤੇ ਮਾਰੇਗਾ, ਉਹ ਅੜ ਕੇ ਪੈਸੇ ਨਹੀਂ ਲਏਗਾ।
ਹੂੰ
ਜਿਹੜਾ ਵਿਚਾਰਾ ਰੂਟ ਮਾਰ ਕੇ ਬੋਡੀ ਲੱਭੇਗਾ, ਉਹ ਵਿਚਾਰਾ ਲਊਗਾ।
ਤੁਹਾਡੇ ਏਰੀਆ ਵੰਡੇ ਹੋਏ ਆ ਬਾਈ?
ਮੇਰਾ ਏਰੀਆ Sarhand ਹੀ ਆ ਬਾਈ, ਮੈਂ Sarhand ਤੋਂ ਲੋਕਲ ਹੀ ਹਾਂ।
ਠੀਕ ਠੀਕ ਹੈ, ਠੀਕ ਹੈ ਬਾਈ, ਵਧੀਆ ਲੱਗੀ ਤੇਰੀ ਇਹ ਗੱਲ ਯਾਰ, ਪੁੰਨ ਹੁੰਦਾ ਇਹ ਤਾਂ ਹਨਾ।
ਹਾਂ ਬਾਈ।
ਠੀਕ ਹੈ। ਹੁਣ ਜੀ ਆਹ ਪੁਲ ਬੰਦ ਕਰਨ ਇਹਦੇ ਰਸਤਿਆਂ ਦਾ ਆਹ ਹਾਲ ਹੋ ਗਿਆ, ਹੁਣ ਫਿਰ ਆਵੇ ਕਿਹੜਾ ਇੱਥੋਂ ਹਨਾ, ਇਹਦਾ ਦਿਖਦਾ ਹੀ ਨਹੀਂ ਉੱਤੋਂ ਬੰਦਾ ਜਦੋਂ ਲੰਘ ਜਾਂਦਾ, ਤਾਂ ਕਰਕੇ ਕੋਈ ਠੇਕੇ ਤੇ ਨਹੀਂ ਲੈਂਦਾ ਵੀ ਗਾਹਕ ਨਹੀਂ ਆਉਂਦਾ, ਤੇ ਇਹੋ ਜਿਹੇ ਰਸਤਿਆਂ 'ਚ ਕਿਹੜਾ ਆਉਂਦਾ ਬਈ। ਬਹੁਤ ਘੈਂਟ ਚੀਜ਼ ਸੀਗੀ ਜਿਹੜੀ ਬੰਦ ਹੋ ਗਈ ਪੁਲ ਦੇ ਕਾਰਨ। ਕਈ ਵਾਰੀ ਤਰੱਕੀ ਨੁਕਸਾਨ ਵੀ ਕਰ ਜਾਂਦੀ ਹੈ ਹਨਾ। ਧੰਨਵਾਦ ਜੀ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।